ਸਤਿ ਸ੍ਰੀ ਅਕਾਲ ਜੀ। ਦੋ ਲਾਈਨਾਂ ਲਿਖੀਆਂ ਪਾਣੀ ਦੀ ਮਾਰ ਤੇ, ਜਾਣੀ ਕਿ ਹੜ੍ਹਾਂ ਦੀ ਮਾਰ ਤੇ, ਜੋ ਆਪਣੇ ਰੰਗਲੇ ਪੰਜਾਬ ਨੂੰ ਵੱਜੀਆਂ ਨੇ। ਦੋ ਮੀਆਂ ਬੀਬੀ ਹੁੰਦੇ ਆ, ਸੁੱਤੇ ਪਏ ਹੁੰਦੇ ਆ, ਸੁੱਤੇ ਪਿਆਂ ਤੇ ਪਾਣੀ ਆ ਜਾਂਦਾ। ਬੰਦਾ ਕਹਿੰਦਾ, "ਭੱਜ ਲਾ, ਭੱਜ ਲਾ ਭਾਗਵਾਨੇ, ਪਾਣੀ ਆ ਗਿਆ।" ਉਹ ਇੱਕੇ ਦਮ ਉੱਠਦੀ ਆ ਜਨਾਨੀ, ਭੱਜੀ ਜਾਂਦੀ, ਕਹਿੰਦੀ ਆ, "ਮਾਹੀਆ ਚੱਕ ਲੈਣ ਦੇ ਚੁੰਨੀ, ਮੰਜੇ ਤੇ ਰਹਿ ਗਈ ਵੇ।" ਉਹ ਕਹਿੰਦਾ, "ਭੱਜ ਕੇ ਜਾਨ ਬਚਾ ਲੈ ਮਾਂ ਦੀਏ ਲਾਡਲੀਏ, ਇੱਥੇ ਤਰ ਗਏ ਚਾਦਰੇ ਕਈਆਂ ਦੇ ਮੋਰਨੀ ਵਾਲੇ।" ਤੀਲਾ ਤੀਲਾ ਕਰਕੇ ਆਲ੍ਹਣਾ ਪਾਇਆ ਸੀ, ਹਾਏ ਫਿਟੀਆ ਫਿਟੀਆ ਕਰਕੇ ਕਰਜ਼ਾ ਲਾਹਿਆ ਸੀ, ਹਾਏ ਦਿਨ ਰਾਤ ਕੰਮ ਕਰਕੇ ਕਰਜ਼ਾ ਲਾਹਿਆ ਸੀ। ਹਾਏ ਪਲ ਵਿੱਚ ਢਹਿ ਗਈ ਢੇਰੀ, ਹੋ ਗਈ ਬੇਰੰਗੀ ਵੇ, ਮੈਨੂੰ ਚੱਕ ਲੈਣ ਦੇ ਚੁੰਨੀ, ਮੰਜੇ ਤੇ ਰਹਿ ਗਈ ਵੇ। ਮਾਹੀਆ ਚੱਕ ਲੈਣ ਦੇ ਚੁੰਨੀ, ਮੰਜੇ ਤੇ ਰਹਿ ਗਈ ਵੇ। ਨਾ ਕਰ ਹੌਲਾ ਦਿਲ ਨੂੰ, ਹੋਰ ਬਣਾ ਲਾਂਗੇ, ਹੋ ਕੇ ਆਸੇ ਪਾਸੇ ਹੜ੍ਹ ਤੋਂ ਜਾਨ ਬਚਾ ਲਾਂਗੇ। ਨੀ ਹੋ ਕੇ ਆਸੇ ਪਾਸੇ ਹੜ੍ਹ ਤੋਂ ਜਾਨ ਬਚਾ ਲਾਂਗੇ। ਰੱਬ ਦੀ ਕੁਦਰਤ ਅੱਗੇ ਚੱਲਦਾ ਜ਼ੋਰ ਨਹੀਂ, ਪਾ ਤੇ ਸੋਚਾਂ ਦੇ ਵਿੱਚ ਮਿੰਟਾਂ ਦੇ ਸਾਰੇ। ਹਾਏ ਭੱਜ ਕੇ ਜਾਨ ਬਚਾ ਲੈ ਨੀ ਮਾਂ ਦੀਏ ਲਾਡਲੀਏ, ਇੱਥੇ ਤਰ ਗਏ ਚਾਦਰੇ ਕਈਆਂ ਦੇ ਮੋਰਨੀ ਵਾਲੇ। ਭੱਜ ਕੇ ਜਾਨ ਬਚਾ ਲੈ ਨੀ ਮਾਂ ਦੀਏ ਲਾਡਲੀਏ, ਇੱਥੇ ਤਰ ਗਏ ਚਾਦਰੇ ਕਈਆਂ ਦੇ ਮੋਰਨੀ ਵਾਲੇ। ਪਾਣੀ ਦੇ ਵਿੱਚ ਤਰ ਗਈਆਂ ਮੋਟਰਾਂ ਕਾਰਾਂ ਵੇ, ਬੜੀ ਮੁਸ਼ਕਲ ਦੇ ਨਾਲ ਹੋਵਾਂਗੇ ਠੀਕ ਦੁਬਾਰਾ ਵੇ, ਬੜੀ ਮੁਸ਼ਕਲ ਦੇ ਨਾਲ ਹੋਵਾਂਗੇ ਠੀਕ ਦੁਬਾਰਾ ਵੇ। ਅੱਖਾਂ ਪਈਆਂ ਸੁੱਜੀਆਂ, ਨੀਂਦਰ ਆਉਂਦੀ ਨੀ, ਬੇਰਹਿਮੀ ਦੇ ਨਾਲ ਕੁਦਰਤ ਨੀਂਦ ਨੂੰ ਲੈ ਗਈ ਵੇ। ਮੈਨੂੰ ਚੱਕ ਲੈਣ ਦੇ ਚੁੰਨੀ, ਮੰਜੇ ਤੇ ਰਹਿ ਗਈ ਵੇ। ਮਾਹੀਆ ਚੱਕ ਲੈਣ ਦੇ ਚੁੰਨੀ, ਮੰਜੇ ਤੇ ਰਹਿ ਗਈ।